ਵਿਹਲਿਆਂ ਲਈ ਖੁਸ਼ਖਬਰੀ ਹੈ, ਜੇ ਕੋਈ ਵਿਹਲਾ ਰਹਿਣ ਦਾ ਇਸ਼ੂ ਆ ਤੇ ਬੜਾ ਮਾਹਰ ਵਿਹਲਾ, ਉਹ ਕਹਿੰਦਾ ਕਿ ਤੂੰ ਕੰਮ ਕੀ ਕਰਦਾ? ਕਹਿੰਦਾ ਮੈਂ ਵਿਹਲਾ ਰਹਿਣਾ। ਤੇ ਉਹ ਕਹਿੰਦਾ ਕਿ ਯਾਰ ਛੱਡੀਂ ਨਾ, ਇਹ ਕੰਮ ਬੜਾ ਸੋਹਣਾ ਈ। ਚਲੋ, ਵਿਹਲੇ ਰਹਿਣ ਦਾ ਮੁਕਾਬਲਾ ਬਈ ਬਹੁਤ ਵੱਡਾ, ਤੁਹਾਨੂੰ ਪਤਾ ਇਹ ਵੀ ਕੰਮ ਹੀ ਹੈ ਇੱਕ। ਤੋ ਗੱਲ ਇਹ ਆ ਕਿ ਵਿਹਲੇ ਰਹਿਣ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਅਨੋਖੀ ਪਹਿਲ ਜਿਹੜੀ Barnala ਏ ਜ਼ਿਲ੍ਹੇ ਦੇ ਪਿੰਡ ਬੀਹਲਾ ਤੋਂ ਹੋਈ ਸੀ, ਜਿੱਥੇ ਭਾਰੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ ਸੀ, ਤੇ ਹੁਣ Gholia Khurd, ਘੋਲੀਆ ਪਿੰਡ ਤੁਹਾਨੂੰ ਪਤਾ ਮਸ਼ਹੂਰ ਹੈ, Gholia Khurd, ਘੋਲੀਆ ਕਲਾਂ, ਤਾਂ ਇੱਥੋਂ ਦੇ ਨੌਜਵਾਨਾਂ ਨੇ ਵੀ ਮੁਕਾਬਲਾ ਰੱਖ ਦਿੱਤਾ ਜੀ। ਤੇ ਪਹਿਲਾ ਇਨਾਮ ਹੈਗਾ ਜੇ ਪੰਤਾਲੀ ਸੌ, ਦੂਜਾ ਹੈਗਾ ਜੇ ਪੰਜੀ ਸੌ ਤੇ ਤੀਜਾ ਹੈਗਾ ਜੇ ਪੰਦਰਾਂ ਸੌ। ਤਾਂ ਗੱਲ ਇਹ ਆ ਕਿ ਇਹਦੇ ਵਿੱਚ ਕੀ ਆ, ਮੁਕਾਬਲੇ ਦੇ ਨਿਯਮ ਵੀ ਸੁਣ ਲਓ। ਹਿੱਸਾ ਲੈਣ ਵਾਲਿਆਂ ਕੋਲ ਮੋਬਾਈਲ ਫੋਨ ਨਹੀਂ ਹੋਏਗਾ, ਝੱਟ ਬਾਅਦ ਘੰਟੀ ਨਹੀਂ ਵੱਜੇਗੀ, ਉਹ ਨਾ ਤੇ ਸੌਂ ਸਕਦੇ ਹਨ ਤੇ ਨਾ ਕਿਸੇ ਦੇ ਨਾਲ ਗੱਲ ਕਰ ਸਕਦੇ ਆ। ਠੀਕ ਹੈ ਜੀ, ਕੋਈ ਗੇਮ ਵਗੈਰਾ ਵੀ ਉਹ ਨਹੀਂ ਖੇਡਣਗੇ, ਮਤਲਬ ਕਿ ਆਪਸ ਦੇ ਵਿੱਚ ਭਲਾ ਉੱਥੇ ਤਾਸ਼ ਖੇਡਣ ਲੱਗ ਜਾਣ। ਵਾਸ਼ਰੂਮ ਜਾਣ ਅਤੇ ਖਾਣ ਪੀਣ ਦੀ ਵੀ ਮਨਾਹੀ ਹੈ ਯਾਰ, ਆਹ ਤੇ ਬਾਹਲੀ ਸ਼ਰਤ ਟਾਈਟ ਰੱਖ ਦਿੱਤੀ। ਤੇ ਸਮੇਂ ਦੀ ਕੋਈ ਹੱਦ ਨਹੀਂ, ਬਸ ਇੱਕੋ ਥਾਂ ਤੇ ਟਿਕ ਕੇ ਬੈਠਣਾ ਹੈ। ਮੁਕਾਬਲੇ ਦੇ ਨਿਯਮ ਵੀ ਆ ਗਏ ਨੇ ਤੇ ਹੁਣ ਬਾਈ ਜੇ ਕੋਈ ਇੱਛੁਕ ਹੈ ਤੇ ਉਹ ਜਾ ਸਕਦਾ। ਦਰਅਸਲ ਕੀ ਆ ਕਿ ਇਹਨਾਂ ਮੁਕਾਬਲਿਆਂ ਦਾ ਮੰਤਵ ਹੈ ਕਿ ਫੋਨ ਦੇ ਨਾਲੋਂ ਇਨਸਾਨ ਨੂੰ ਤੋੜਨਾ। ਜਿਹੜੀ ਇਹ ਬਲਾ ਚੰਬੜੀ ਹੈ ਨਾ ਫੋਨ ਦੀ, ਇਹ ਫੋਨ ਰੂਪੀ ਬਲਾ ਤੁਹਾਨੂੰ ਪਤਾ ਹੀ ਹੈ ਛੱਡਦੀ ਨਹੀਂ ਹੈ। ਤਾਂ ਬਈ ਇਹਦੇ ਤੋਂ ਥੋੜ੍ਹਾ ਖਹਿੜਾ ਛਡਾਇਆ ਜਾਵੇ ਮਨੁੱਖ ਦਾ। ਵੈਸੇ ਜਦੋਂ ਅਸੀਂ ਬਚਪਨ 'ਚ ਸੀ ਜਾਂ ਜਵਾਨ ਸੀ ਤਾਂ ਮੇਰੇ ਖਿਆਲ ਦੇ ਨਾਲ ਕਦੇ ਸੋਚਿਆ ਨਹੀਂ ਹੋਏਗਾ ਕਿ ਇੱਦਾਂ ਦੇ ਮੁਕਾਬਲੇ ਵੀ ਸਾਨੂੰ ਵੇਖਣ ਨੂੰ ਮਿਲਣਗੇ। ਛਿੰਝਾਂ ਪੈਂਦੀਆਂ ਸਨ, ਰੱਸਾਕਸ਼ੀ ਹੁੰਦੀ ਸੀ, ਕੌਡੀ ਕਬੱਡੀ ਚੱਲਦੀ ਹੁੰਦੀ ਸੀ, ਫੁੱਟਬਾਲ, ਹਾਕੀ, ਕ੍ਰਿਕਟ, ਇਹ ਮੁਕਾਬਲੇ ਚੱਲਦੇ ਹੁੰਦੇ ਸਨ। ਪਰ ਕਦੇ ਇਹ ਨਹੀਂ ਸੀ ਸੋਚਿਆ ਕਿ ਕਦੇ ਇੱਕ ਦਿਨ ਇਸ ਤਰ੍ਹਾਂ ਦਾ ਆਊ ਕਿ ਸਾਨੂੰ ਇਹ ਮੁਕਾਬਲੇ ਵੇਖਣੇ ਪੈਣਗੇ ਕਿ ਜਿਹਦੇ ਵਿੱਚ ਬਸ ਕੁਝ ਨਹੀਂ ਕਰਨਾ, ਬਸ ਬੈਠਣਾ ਹੀ ਆ, ਬਸ ਬੈਠਣਾ ਹੀ ਆ। ਸੋ ਇਹ ਮਾਮਲਾ ਜਿਹੜਾ ਦੇਖ ਕੇ ਤੇ ਵਾਕਿਆ ਅਚੰਭਾ ਹੈ ਸਾਨੂੰ ਅੱਜ ਦੇ ਦੌਰ ਦੇ ਵਿੱਚ, ਜਿਨ੍ਹਾਂ ਨੇ ਉਮਰ ਦੇ ਕਈ ਦਹਾਕੇ ਲੰਘਾ ਲਏ ਨੇ, ਤਾਂ ਹੁਣ ਇਹ ਸਾਡੇ ਵਾਸਤੇ ਅਚੰਭਾ ਹੈ ਕਿ ਵੇਖੋ ਇਹੋ ਇਹੋ ਜਿਹੇ ਵੀ ਉਪਰਾਲੇ ਕਰਨੇ ਪੈ ਰਹੇ ਕਿ ਦੋ ਘੜੀਆਂ ਮੋਬਾਈਲ ਦੇ ਨਾਲੋਂ ਬੰਦੇ ਨੂੰ ਤੋੜ ਕੇ ਤੇ ਆਪਣੇ ਆਪ ਨਾਲ ਜੋੜ ਕੇ ਬਿਠਾਇਆ ਜਾਵੇ। ਠੀਕ ਆ, ਕੋਸ਼ਿਸ਼ਾਂ ਠੀਕ ਨੇ, ਪਰ ਜਿਹੜਾ ਇੱਕ ਵਾਰੀ ਪੰਤਾਲੀ ਸੌ ਜਿੱਤ ਕੇ ਚਲਾ ਜਾਊਗਾ, ਕੀ ਉਹ ਮੋਬਾਈਲ ਦੇ ਨੇੜੇ ਨਹੀਂ ਜਾਊਗਾ ਬਾਅਦ ਦੇ ਵਿੱਚ? ਇਹ ਵੀ ਗੱਲ ਸੋਚਣ ਵਾਲੀ ਹੈ। ਇੱਕ ਦਿਨ ਤੇ ਦੂਰ ਬਹਿ ਜਾਊਗਾ ਬੰਦਾ ਮਾਰੀ ਦਿਆ, ਪਰ ਬਾਅਦ ਦੇ ਵਿੱਚ ਕੀ ਹੋਊਗਾ? ਤੋ ਆਪਣਾ ਸਕਰੀਨ ਟਾਈਮ ਜਿਹੜਾ ਹੈ ਨਾ, ਮੋਬਾਈਲ ਤੋਂ ਬਗੈਰ ਨਹੀਂ ਰਿਹਾ ਜਾ ਸਕਦਾ ਸਰ। ਮੋਬਾਈਲ ਅੱਜ ਦੀ ਜ਼ਰੂਰਤ ਆ। ਕੋਈ ਵੀ ਬੰਦਾ ਜੇ ਆਪਾਂ ਦੇਖੀਏ ਤੇ ਦੁਨੀਆਦਾਰੀ ਦੇ ਵਿੱਚ ਵਿਦਆਊਟ ਮੋਬਾਈਲ ਮੇਰੇ ਖਿਆਲ ਦੇ ਨਾਲ ਬਹੁਤ ਪਛੜ ਜਾਏਗਾ। ਪਰ ਆਪਣਾ ਸਕਰੀਨ ਟਾਈਮ ਸੈੱਟ ਕਰਕੇ ਰੱਖੋ, ਕਿੰਨਾ ਕੁ ਦੇਖਣਾ, ਐਵੇਂ ਆਵਾਗੌਣ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਹਾਂ, ਇਸ ਮੁਕਾਬਲੇ ਦੇ ਵਿੱਚ ਜਾਓ, ਹੁੰਮ ਹੁਮਾ ਕੇ ਪਹੁੰਚੋ, ਹੋ ਸਕਦਾ ਤੁਸੀਂ ਵੀ ਵਿਜੇਤਾ ਬਣ ਜਾਓ।